ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੱਕ ਨਾ ਆਪਾਂ ਵੀਡੀਓ ਪਾਈ ਸੀ ਲੇਟੀ ਵਾਲੀ, ਸਮਾਨ ਮਿਕਸ ਕਰਕੇ, ਉਹ 'ਚ ਕਈ ਵੀਰਾਂ ਦੇ ਕਮੈਂਟ ਆਏ, ਫੋਨ ਆਏ, ਜਾਂ ਸਾਡੇ ਸਮਝਾਉਣ 'ਚ ਕੋਈ ਕਮੀ ਰਹਿ ਗਈ ਜਾਂ ਬਾਈ ਤੁਹਾਡੇ ਸਮਝਣ 'ਚ ਨਾ, ਤਾਂ ਕਰਕੇ ਸਾਰਿਆਂ ਦੀ ਸੋਚ ਸੀ ਵੀ ਵੀਡੀਓ ਉਹ ਦੁਬਾਰੇ ਬਣਾਈ ਜਾਵੇ ਵੀ ਉਹ ਪ੍ਰੋਸੈਸ ਕਿਵੇਂ ਦੇਣਾ, ਕਿੰਨਾ ਟਾਈਮ ਦੇਣਾ ਮੱਝ ਨੂੰ, ਕਦੋਂ ਸ਼ੁਰੂ ਕਰਨਾ, ਕਿਹੜੀਆਂ ਮੱਝਾਂ ਨੂੰ ਦੇਣਾ, ਕਿਹੜੀਆਂ ਨੂੰ ਨਹੀਂ ਦੇਣਾ, ਹਨਾ। ਤੇ ਮੈਂ ਮੇਰੀ ਮਾਂ ਨੂੰ ਆਖਿਆ ਵੀ ਆਪਾਂ ਦੁਬਾਰੇ ਦੱਸੀਏ ਸਾਰੇ ਭਰਾਵਾਂ ਨੂੰ, ਕਿਉਂਕਿ ਬਾਈ 2 ਲੱਖ ਦੀ ਹਰੇਕ ਦੀ ਮੱਝ ਹੁੰਦੀ ਹੈ। ਇੱਕ ਨਿੱਕੀ ਜਿਹੀ ਗਲਤੀ ਕਰਕੇ ਅਗਲੇ ਦੀ ਮੱਝ ਖਰਾਬ ਹੋ ਜੇ, ਆਪਾਂ ਇਹ ਵੀ ਨਹੀਂ ਚਾਹੁੰਦੇ ਹੈਗੇ, ਹਨਾ। ਜਾਂ ਅਸੀਂ ਕਹਿ ਦਈਏ ਵੀ ਗਾਵਾਂ ਨੂੰ ਦੇ ਦਿਓ, ਕਿਉਂਕਿ ਸਾਡੇ ਗਾਵਾਂ ਹੀ ਨਹੀਂ ਹੈਗੀਆਂ, ਸਾਨੂੰ ਗਾਵਾਂ ਬਾਰੇ ਨਹੀਂ ਪਤਾ ਹੈਗਾ। ਸ਼ੁਰੂ ਤੋਂ ਮੇਰਾ ਮਾਂ ਪਿਓ ਮੱਝਾਂ ਹੀ ਪਾਲਦਾ, ਮੱਝਾਂ ਬਾਰੇ ਇਹਨਾਂ ਨੂੰ ਪਤਾ, ਉਹੀ ਚੀਜ਼ ਅਸੀਂ ਕਰਦੇ ਹਾਂ, ਹਨਾ। ਇੱਕ ਤਾਂ ਬੇਨਤੀ ਸਾਰੇ ਭਰਾਵਾਂ ਨੂੰ ਇਹ ਆ ਵੀ ਗਾਵਾਂ ਲਈ ਤੁਸੀਂ ਨਾ ਵਰਤਿਓ। ਜਿਹੜਾ ਅਸੀਂ ਵੀ ਕੋਈ ਵੀਡੀਓ ਪਾਉਂਦੇ ਆ ਜਾਂ ਫਾਰਮੂਲਾ ਦੱਸਦੇ ਆ, ਇਹ ਸਪੈਸ਼ਲ ਕੱਲੀਆਂ ਮੱਝਾਂ ਖਾਤਰ ਆ। ਸਾਡੇ ਮੱਝਾਂ ਹੀ ਨੇ, ਮੱਝਾਂ ਬਾਰੇ ਮੇਰੀ ਮਾਂ ਨੂੰ ਪਤਾ ਜਾਂ ਮੇਰੇ ਪਿਓ ਨੂੰ ਪਤਾ। ਤੇ ਇੱਕ ਤਾਂ ਮਾਂ ਇਹ ਸਾਰਾ ਆਪਾਂ ਵੀ ਕਿੰਨਾ ਟਾਈਮ ਸ਼ੁਰੂ ਕਰਨਾ, ਕਦੋਂ ਕਰਨਾ?
ਇਹ ਜਦੋਂ ਪੁੱਤ ਹਫ਼ਤਾ ਹੋ ਜੇ ਮੱਝ ਸੂਈ ਨੂੰ, ਚੰਗਾ ਕੱਖ ਕੰਡਾ ਖਾਣ ਲੱਗ ਗਈ, ਉਦੋਂ ਸ਼ੁਰੂ ਕਰਨਾ।
ਠੀਕ ਹੈ। ਠੀਕ ਹੈ। ਉਦੋਂ ਸ਼ੁਰੂ ਕਰਨਾ।
ਹਾਂ, ਤੇ ਜਦੋਂ ਮੈਂਸ ਵਿੱਗ ਸਿਰ ਹੋ ਗਈ, ਉਦੋਂ ਦਿਓ।
ਉਦੋਂ ਬੰਦ ਕਰ ਠੀਕ ਹੈ ਬਾਈ, ਵੀਡੀਓ ਧਿਆਨ ਨਾਲ ਦੇਖੀ ਚੱਲਿਓ ਤੇ ਸਮਾਨ ਦੱਸ ਦੇ ਸਾਰੇ ਭਰਾਵਾਂ ਨੂੰ ਵੀ ਕੀ ਕੁਛ ਲੈਣਾ ਗਾ।
ਕਿੱਲੋ ਤਾਂ ਪੁੱਤ ਲੇਟੀ ਪਾ ਲਓ।
ਆਹ ਸੇ ਕਣਕ ਦੀ ਲੇਟੀ ਦਲਾਈ ਹੋਈ ਹੈ, 1 ਕਿੱਲੋ ਚਾਹੀਦੀ ਹੈ ਇੱਕ ਮੱਝ ਲਈ, ਜੇ ਦੋ ਮੱਝਾਂ ਨੇ ਤਾਂ 2 ਕਿੱਲੋ। ਤੇ ਉਦੋਂ ਬਾਅਦ ਆਪਣਾ ਆਹ ਸਮਾਨ ਮੇਰੀ ਮਾਂ ਤੁਹਾਨੂੰ ਦੱਸੂਗੀ ਸਾਰਾ। ਬਾਈ ਇਹ ਸਮਾਨ ਲਿਆ ਕੇ ਉਦੋਂ ਬਾਅਦ ਇਕੱਠਾ ਕਰਕੇ ਮਿਕਸੀ 'ਚ ਅਸੀਂ ਪੀਹ ਲੈਂਦੇ ਆ, ਠੀਕ ਹੈ। ਆਹ ਕੌਲੀ ਲਾਈ ਹੋਈ ਹੈ ਇੱਕ ਮੱਝ ਲਈ। ਤੇ ਮਾਤਾ, ਸਮਾਨ ਦੱਸ ਦੇ ਕੀ ਕੁਛ ਆ ਸਾਰੇ ਭਰਾਵਾਂ ਨੂੰ।
ਅੱਧਾ ਕਿੱਲੋ ਤਾਂ ਪੁੱਤ ਸੌਂਫ ਆ।
ਠੀਕ ਹੈ ਜੀ।
ਅੱਧਾ ਕਿੱਲੋ ਹਾਲੋਂ।
ਠੀਕ ਹੈ ਜੀ।
ਅੱਧਾ ਕਿੱਲੋ ਅਲਸੀ।
ਠੀਕ ਹੈ ਜੀ।
ਅੱਧਾ ਕਿੱਲੋ ਸਿੱਟਾ ਮਿਸਰੀ।
ਠੀਕ ਹੈ ਜੀ।
ਤੇ ਅੱਧਾ ਕਿੱਲੋ ਟਿੱਕੀ ਨਸਾਦਰ।
ਠੀਕ ਹੈ ਜੀ। ਅੱਧਾ ਕਿੱਲੋ ਚਿੱਟਾ ਜੀਰਾ।
ਜੀ, ਅੱਧਾ ਕਿੱਲੋ ਚਿੱਟਾ ਜੀਰਾ, ਅੱਧਾ ਕਿੱਲੋ ਗੁਲਕੰਦ।
ਅੱਧਾ ਕਿੱਲੋ ਗੁਲਕੰਦ ਹੈ, ਇੱਕ ਅਲਸੀ ਅੱਧਾ ਕਿੱਲੋ।
ਅੱਧਾ ਕਿੱਲੋ ਅਲਸੀ।
ਤੇ ਅੱਧਾ ਕਿੱਲੋ ਬੇਸਣ। ਬੇਸਣ ਬੋਲਿਆ ਗਿਆ?
ਹਾਂ, ਨਾ, ਬੇਸਣ ਨਹੀਂ ਬੋਲਿਆ, ਬੇਸਣ।
ਹਾਂ, ਆਪਾਂ ਮਾਂ ਇੰਨਾ ਪਾਉਂਦੇ ਹੁੰਦੇ, ਇੱਕ ਕੌਲੀ ਪਾਉਂਦੇ ਆ?
ਹਾਂ, ਇੱਕ ਮੱਝ ਨੂੰ ਇੱਕ ਕੌਲੀ ਤੇ ਰਿੱਝਦੇ ਚ ਪੁੱਤ ਅੱਧਾ ਕਿੱਲੋ ਤੇਲ ਪਾ ਦਿੰਨੀ ਆ ਦੋ ਮੱਝਾਂ ਨੂੰ।
ਠੀਕ ਆ, ਮਤਲਬ ਆਹ ਦੋ ਕੌਲੀਆਂ ਪਾ ਦਿੰਨੀ ਆ।
ਹਾਂ, ਹਾਂ।
ਇਹ ਬਈ ਅੱਗ ਤੇ ਉਹ ਪਤੀਲਾ ਸਾਡਾ ਲੱਗਿਆ ਹੋਇਆ। ਜੇ ਸਾਡੇ ਲਵੇ ਮਤਲਬ ਇੱਕ ਮੱਝ ਆ ਤਾਂ 1 ਕਿੱਲੋ ਕਣਕ, ਤਾਂ ਆਹ ਕੌਲੀ ਇੱਕ, ਉਹਦੇ ਵਿੱਚ ਅੱਧਾ ਕਿੱਲੋ ਗੁੜ, ਅੱਧਾ ਕਿੱਲੋ ਗੁੜ ਪਾਉਣੀ ਆ?
ਹਾਂ, ਹਾਂ।
ਅੱਧਾ ਕਿੱਲੋ ਗੁੜ ਤੇ ਇੱਕ ਕੌਲੀ ਤੇਲ ਦੀ। ਇਹ ਸਾਡੇ ਮੱਝ ਦਾ ਇੱਕ ਦਾ ਪ੍ਰੋਸੈਸ ਹੋ ਜਾਂਦਾ। ਇਸ ਲੋਟ ਇਹ ਲੇਟੀ ਬਣ ਜਾਂਦੀ ਹੈ, ਇਸ ਲੋਟ ਹੀ ਬਣ ਜਾਂਦੀ ਹੈ।
ਹਾਂ।
ਚਮਚੇ ਲਾ ਲਈਏ, ਇੰਨਾ ਸਵਾਦ ਬਣਿਆ ਹੋਇਆ ਹੈਗਾ। ਤੇ ਮੱਝਾਂ ਤੁਹਾਡੀਆਂ ਦੁੱਧ ਪੂਰਾ ਦੇਣਗੀਆਂ, ਇਹੋ ਜਿਹੀ ਗੱਲ ਨਹੀਂ ਹੈਗੀ। ਇੱਕ ਹੋਰ ਆ ਮਾਂ, ਉਹ ਬਾਈ ਤੂੰ ਮੈਨੂੰ ਦੱਸਦੀ ਸੀ ਵੀ ਕੀੜਿਆਂ ਵਾਲੀ ਗੋਲੀ।
ਹਾਂ, ਉਹ ਪੁੱਤ ਮੜੱਪਾਂ ਦੀ ਗੋਲੀ ਦੇਣੀ ਜ਼ਰੂਰੀ ਆ ਪਹਿਲਾਂ ਚਾਰਨ ਤੋਂ।
ਅੱਛਾ, ਵੀ ਜਦੋਂ ਇਹ ਸਾਰਾ ਸ਼ੁਰੂ ਕਰਨਾ ਤਾਂ ਤੁਸੀਂ ਗੋਲੀ ਉਹ ਆਉਂਦੀ ਆ, ਸਾਰੇ ਭਰਾਵਾਂ ਨੂੰ ਪਤਾ ਹੀ ਹੈ ਨਾ। ਪਰ ਉਹਦੇ ਵਿੱਚ ਇੱਕ ਗੱਲ ਆ, ਜੇ ਤੁਸੀਂ ਸਰਕਾਰੀ ਹਸਪਤਾਲਾਂ ਚੋਂ ਲਿਆਓ ਤਾਂ ਉਹਦੇ ਰਿਜ਼ਲਟ ਬਾਈ ਵਧੀਆ ਲੱਗੇ ਮੈਨੂੰ, ਮੈਂ ਉਹੀ ਵਰਤਦਾਗਾ। ਕਿਉਂ ਸਰਕਾਰੀ ਹਸਪਤਾਲਾਂ 'ਚ ਗੋਲੀਆਂ ਉਹ ਫ੍ਰੀ ਮਿਲਦੀਆਂ ਨੇ, ਜਿਹੜੀਆਂ ਆਪਾਂ ਪ੍ਰਾਈਵੇਟ 60 ਕੁ ਰੁਪਈਆਂ ਦੀ ਲੈ ਕੇ ਆਉਂਦੇ ਹਾਂ, ਉਹ ਇੰਨਾ ਕੰਮ ਨਹੀਂ ਕਰਦੀ ਜਿੰਨਾ ਸਰਕਾਰੀ ਵਾਲੀ ਕੰਮ ਕਰ ਜਾਂਦੀ ਹੈ। ਸਰਕਾਰੀ ਵਾਲੀ ਅੱਧੋਂ ਵੱਧ ਕੰਮ ਕਰਦੀ ਹੈ, ਪ੍ਰਾਈਵੇਟ ਵਾਲੀ ਉਹ ਗੋਲੀ ਦੇ ਕੇ ਤੇ ਤੁਸੀਂ ਉਦੋਂ ਬਾਅਦ ਇਹ ਬਾਈ ਸ਼ੁਰੂ ਕਰ ਲਓ, ਜਦੋਂ ਤੁਹਾਡੀ ਮੱਝ ਸਾਮਰ ਗਈ ਤੇ ਫੇਰ ਤੁਸੀਂ ਬੰਦ ਕਰ ਦਿਓ, ਠੀਕ ਹੈ। ਓਨਾ ਟਾਈਮ ਪਾਓ, ਓਨਾ ਟਾਈਮ, ਕਿਉਂਕਿ ਇੱਕ ਮਹੀਨੇ ਦਾ ਸਮਾਂ ਹੁੰਦਾ ਵਾ। ਕਿਵੇਂ ਦੱਸਦੀ ਸੀ ਤੂੰ ਗੱਲ?
ਆਪਣੀ ਮੱਝ ਤਾਂ ਪੁੱਤ 40 ਦਿਨ।
ਨਹੀਂ, ਦੁੱਧ ਕਿਵੇਂ ਕਹਿੰਦੀ ਸੀ ਉਹ ਗੱਲ?
ਦੁੱਧ ਪੁੱਤ ਇਹਦੇ ਨਾਲ ਜ਼ਿਆਦਾ ਦਿੰਦੀਆਂ ਨਾ।
ਠੀਕ ਹੈ।
ਥਣਾਂ 'ਚ ਸਿੱਧੀ ਨਹੀਂ ਲੱਗਦੀ।
ਠੀਕ ਹੈ ਜੀ।
ਤਾਕਤਵਰ ਆ।
ਠੀਕ ਹੈ।
ਤੇ ਮੈਂਸ ਛੇਤੀ ਹਾਂ।
ਨਵੇਂ ਦੁੱਧ ਹੋ ਜਾਂਦੀ। ਇਹ ਖਾਣ ਦਾ ਇੱਕ ਫਾਇਦਾ ਬਾਈ ਦੇਖੋ, ਇੱਕ ਤਾਂ ਤੁਹਾਡੀ ਮੱਝ ਦੁੱਧ ਵਧੀਆ ਦੇਊਗੀ, ਇੱਕ ਸਿੱਧੀ ਆ ਜੇ ਕੋਈ ਥਣਾਂ ਦੇ ਵਿੱਚ ਜਾਂ ਕਰੜੀ ਹੈ, ਉਹਦੀ ਚਵਾਈ ਵਧੀਆ ਹੋ ਜੂ। ਇਹਦੇ ਨਾਲ ਆਏਂ ਆ ਬਾਈ, ਮੈਂਸ ਦੀ ਚੰਗੀ ਤਰ੍ਹਾਂ ਤਾਂ ਅੰਦਰੋਂ ਸਫਾਈ ਹੁੰਦੀ ਆ ਨਾ। ਜਦੋਂ ਤੁਸੀਂ ਅੱਗੇ ਟੀਕਾ ਭਰਾਓਗੇ, AI ਕਰਾਉਂਦੇ ਹੋ ਨਾ, ਤਾਂ ਤੁਹਾਨੂੰ ਦਿੱਕਤ ਨਹੀਂ ਆਉਂਦੀ, ਤੁਹਾਡੇ ਸੂਏ ਦੇ ਵਿੱਚ ਪਸ਼ੂ ਤੰਦਰੁਸਤ ਰਹੂਗਾ, ਕਿਉਂਕਿ ਜਦੋਂ ਇੱਕ ਜਾਪੇ ਵਾਲਾ ਕੰਮ ਹੀ ਹੋ ਜਾਂਦਾ ਵਾ।
ਹਾਂ ਹਾਂ ਪੁੱਤ, ਫਿਰ ਤਾਕਤ ਮਿਲਦੀ ਹੈ।
ਤੇ ਜਦੋਂ ਉਹਦੀ ਤਾਕਤ ਹੋਈ, ਜਾਨ ਹੋਈ, ਤਾਂ ਉਹ ਵਧੀਆ ਟਾਈਮ ਤੇ ਸਾਂਭਰੂਗੀ, ਟਾਈਮ ਤੇ ਦੁੱਧ ਦੇਊਗੀ, ਤੁਹਾਨੂੰ ਕੋਈ ਕਮੀ ਨਹੀਂ ਆਉਣੀ ਹੈਗੀ, ਹਨਾ। ਇਹ ਜਿਵੇਂ ਹੁਣ ਮੇਰੀ ਮਾਂ ਮੈਨੂੰ ਕਹਿਣ ਲੱਗ ਜਾਂਦੀ ਹੈ ਵੀ ਪੁੱਤ, ਜਿਹੋ ਜਿਹਾ ਆਪਾਂ ਇਹਨਾਂ ਨੂੰ ਪਾ ਲਾਂਗੇ, ਉਹੋ ਜਿਹੀ ਤੂੰ ਬਾਲਟੀ ਚੋ ਲੇਗਾ। ਹੁਣ ਮੇਰੀ ਸੋਚ ਵੀ ਉਵੇਂ ਹੀ ਆ ਮਗਰ ਵੀ ਜੇ ਮੈਂ 1000 ਰੁਪਈਆ ਕਮਾਉਣਾ ਇਹਨਾਂ ਤੋਂ, ਮਾਈਆਂ ਦਾ, ਕਾਲੀਆਂ ਮਾਈਆਂ ਤੋਂ, ਤਾਂ 500 ਤਾਂ ਇਹਨਾਂ ਨੂੰ ਖਵਾਵਾਂ ਹੀ ਖਵਾਵਾਂ ਨਾ, ਹਨਾ। ਕੱਲਾ ਇਹ ਨਹੀਂ ਸੋਚਦੇ ਵੀ ਅਸੀਂ ਦੁੱਧ ਹੀ ਵੇਚੀਏ ਜੀ, ਹਨਾ। ਸਾਡੇ ਇਹ ਘਰ ਦੇ ਮੈਂਬਰ ਨੇ, ਅਸੀਂ ਆਪਦੀਆਂ ਕਾਲੀਆਂ ਮਾਈਆਂ ਮੰਨ ਕੇ ਬਾਈ ਮੈਂ ਸੇਵਾ ਕਰਦਾਗਾ। ਤੁਸੀਂ ਯਕੀਨ ਮੰਨਿਓ ਵੀ ਕਾਲੀਆਂ ਮਾਈਆਂ ਨੇ ਸਾਡੇ ਘਰੇ ਕੋਈ ਤੋੜਾ ਨਹੀਂ ਰਹਿਣ ਦਿੱਤਾ, ਰੰਗ ਲਾਤਾ, ਹਨਾ। ਤੁਸੀਂ ਵੀ ਸ਼ੌਂਕ ਨਾਲ ਕੰਮ ਕਰੋਗੇ ਤਾਂ ਯਾਰ ਬਾਈ ਤੁਹਾਡੇ ਨਾਲ ਉਹ ਆਪ ਦੇਖ ਕੇ ਤੁਹਾਨੂੰ ਰਿੰਗਣਗੀਆਂ, ਹਨਾ। ਤੇ ਵੀਡੀਓ ਵੀਰ ਬਣ ਕੇ ਸ਼ੇਅਰ ਕਰ ਦਿਓ, ਮੈਂ ਲਿਖ ਵੀ ਦੇਊਂਗਾ ਸਾਰਾ ਕੁਛ। ਤੇ ਜੇ ਕੋਈ ਹੋਰ ਕੋਈ ਜਾਣਕਾਰੀ ਹੁੰਦੀ ਹੈ ਜਾਂ ਕੋਈ ਕਮੀ ਰਹਿ ਜਾਂਦੀ ਹੈ, ਤੁਸੀਂ ਵੀਰ ਬਣ ਕੇ ਕਮੈਂਟ ਕਰ ਦਿਓ। ਧੰਨਵਾਦ। ਪਿਆਰ ਬਾਈ ਬਹੁਤ, ਇੰਨੀ ਉਮੀਦ ਨਹੀਂ ਸੀ ਵੀ ਸਾਨੂੰ ਜਿੰਨਾ ਤੁਸੀਂ ਵੀਡੀਓ ਦੇ ਵਿੱਚ ਪਿਆਰ ਦੇ ਰਹੇ ਹੋ, ਹਨਾ।